ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. 1 ਦਸੰਬਰ ਨੂੰ ਟੀਚਰਸ ਦੀ ਯੋਗਤਾ ਪ੍ਰੀਖਿਆ ਕੰਡਕਟ ਕਰਵਾਈ ਜਾ ਰਹੀ ਹੈ। ਐਨੀ ਚਰਚਾ ਤਾਂ ਮੈਨੂੰ ਲੱਗਦਾ UPSC exam ਦੀ ਨਹੀਂ ਹੁੰਦੀ, ਜਿੰਨੀ ਚਰਚਾ ਪੰਜਾਬ ਦੇ ਟੈਟ ਐਗਜ਼ਾਮ ਦੀ ਹੁੰਦੀ ਹੈ। ਤੁਹਾਨੂੰ ਰਿਲੈਕਸ ਕਰਨ ਦੇ ਲਈ ਮੈਂ ਇਸ ਵੀਡੀਓ ਨੂੰ ਰਿਕਾਰਡ ਕਰ ਰਿਹਾ। ਕਾਫੀ ਸਾਰੇ ਜਿਹੜੇ ਸਾਥੀ ਨੇ ਜੀ, ਉਹ ਬਹੁਤ ਜ਼ਿਆਦਾ ਟੈਨਸ਼ਨ ਲੈ ਰਹੇ ਆ ਆਪਦੇ ਐਗਜ਼ਾਮ ਨੂੰ ਲੈ ਕੇ। ਜਿੰਨੀ ਤਿਆਰੀ ਤੁਸੀਂ ਕਰਨੀ ਸੀਗੀ, ਉਹ ਤੁਸੀਂ ਕਰ ਚੁੱਕੇ ਹੋ। ਰਿਵੀਜ਼ਨ ਹੋਵੇ ਜਾਂ ਪ੍ਰੈਕਟਿਸ, ਇਹ ਸਾਰੇ ਕੰਮ ਤੁਸੀਂ ਕਰ ਲਏ ਹੋਣੇ ਆ, ਪਰ ਫਿਰ ਵੀ ਅੰਦਰੋਂ ਲੱਗਦਾ ਹੋਣਾ ਕਿ ਯਾਰ ਖਾਲੀ ਖਾਲੀ ਜਿਹਾ ਲੱਗ ਰਿਹਾ। ਇਹ ਬਸ ਲੱਗਦਾ ਹੀ ਹੁੰਦਾ ਆ। ਬਾਕੀ ਜੇਕਰ ਤੁਹਾਡੀ ਕਨਸੈਪਟ ਕਲੈਰਿਟੀ ਹੈਗੀ ਆ, ਤਾਂ ਤੁਸੀਂ ਐਗਜ਼ਾਮ ਦੇ ਵਿੱਚ ਵਧੀਆ ਹੀ ਪਰਫਾਰਮ ਕਰੋਗੇ। ਜ਼ਰੂਰੀ ਗੱਲ ਇਹ ਹੈ ਕਿ ਇਹਨਾਂ 2 ਦਿਨਾਂ ਦੇ ਵਿੱਚ, ਕਿਉਂਕਿ 2 ਦਿਨ ਬਾਅਦ ਤੁਹਾਡੀ PSTET ਦੀ ਪ੍ਰੀਖਿਆ ਹੋਣੀ ਆ, ਤੁਸੀਂ ਜ਼ਿਆਦਾ ਦਿਮਾਗ ਤੇ ਭਾਰ ਨਹੀਂ ਲੈਣਾ। ਕੋਸ਼ਿਸ਼ ਕਰੋ ਸਟ੍ਰੈਸ ਫ੍ਰੀ ਰਿਹਾ ਜਾਵੇ। ਇਸ ਯੋਗਤਾ ਪ੍ਰੀਖਿਆ ਜਾਂ ਸਮਝ ਆਧਾਰਿਤ ਪ੍ਰੀਖਿਆ ਦੇ ਵਿੱਚ ਠੰਡੇ ਦਿਮਾਗ ਤੋਂ ਕੰਮ ਲਿਆ ਜਾਵੇ ਤਾਂ ਤੁਹਾਡੇ ਲਈ ਕਾਫੀ ਵਧੀਆ। ਕੋਸ਼ਿਸ਼ ਕਰਿਓ ਐਗਜ਼ਾਮ ਸੈਂਟਰ ਤੇ ਕੁਝ ਟਾਈਮ ਪਹਿਲਾਂ ਪਹੁੰਚਿਆ ਜਾਵੇ, ਕਿਉਂਕਿ ਬਾਅਦ ਵਿੱਚ ਤੁਸੀਂ ਜੇਕਰ ਕਾਹਲ ਕਰਦੇ ਹੋ ਤਾਂ ਐਗਜ਼ਾਮ ਦੇ ਵਿੱਚ ਵੀ ਉਹ ਸਾਰੀਆਂ ਚੀਜ਼ਾਂ ਤੁਹਾਡੇ ਦਿਮਾਗ ਵਿੱਚ ਘੁੰਮੀ ਜਾਣਗੀਆਂ। ਸੋ ਇਸ ਕਰਕੇ ਇਹਨਾਂ ਠੰਡ ਦੇ ਦਿਨਾਂ ਵਿੱਚ ਜਾਂ ਫਿਰ ਧੁੰਦ ਵੀ ਹੋ ਸਕਦੀ ਹੈ, ਕੋਸ਼ਿਸ਼ ਕਰਿਓ ਆਪਦੇ ਐਗਜ਼ਾਮ ਸੈਂਟਰ ਤੇ ਪਹਿਲਾਂ ਪਹੁੰਚਿਆ ਜਾਵੇ। ਕੁਝ ਖਾ ਪੀ ਵੀ ਲਿਓ, ਕਿਉਂਕਿ ਕਾਫੀ ਵਾਰ ਜਿਹੜੇ ਸਾਥੀ ਹੁੰਦੇ ਨੇ ਖਾਲੀ ਢਿੱਡ ਪੇਪਰ ਦੇਣ ਚਲੇ ਜਾਂਦੇ ਆ ਐਂਡ ਬਾਅਦ ਵਿੱਚ ਉਹਨਾਂ ਨੂੰ ਪ੍ਰੋਬਲਮ ਆਉਂਦੀ ਹੈ, ਕਿਉਂਕਿ ਤੁਸੀਂ ਬੈਠਣਾ ਆ ਐਗਜ਼ਾਮ ਸੈਂਟਰ ਦੇ ਵਿੱਚ 2.5 ਘੰਟੇ, 2.5 ਘੰਟੇ ਬਿਨਾਂ ਕੁਝ ਖਾਧੇ ਪੀਤੇ ਬੈਠਣਾ ਬੜਾ ਹੀ ਔਖਾ ਕੰਮ ਆ। ਜਿਨ੍ਹਾਂ ਸਾਥੀਆਂ ਨੇ ਆਪਦਾ ਐਡਮਿਟ ਕਾਰਡ ਨਹੀਂ ਕਢਵਾਇਆ, ਹੋ ਸਕਦਾ ਕੁਝ ਸਾਥੀ ਇਹੋ ਜਿਹੇ ਹੋਣ, ਉਹ ਆਪਦਾ ਐਡਮਿਟ ਕਾਰਡ ਜ਼ਰੂਰ ਪ੍ਰਿੰਟ ਕਢਵਾ ਕੇ ਰੱਖ ਲੈਣ। ਕੁਝ ਸਾਥੀਆਂ ਨੇ ਪੁੱਛਿਆ ਸੀਗਾ ਕਿ sir, black and white print out ਕਢਵਾਉਣਾ ਆ ਜਾਂ ਫਿਰ ਰੰਗੀਨ ਪ੍ਰਿੰਟ ਆਊਟ ਕਢਵਾਉਣਾ ਆ? ਉਹ ਵੇਖੋ ਤੁਹਾਡੀ ਮਰਜ਼ੀ ਹੈ। ਵੈਸੇ ਮੈਂ ਕਿਸੇ ਵੀ ਐਗਜ਼ਾਮ ਦੇ ਵਿੱਚ ਕਦੇ ਵੀ ਕਲਰ ਪ੍ਰਿੰਟ ਆਊਟ ਨਹੀਂ ਕਢਵਾ ਕੇ ਲੈ ਗਿਆ। ਜਿਵੇਂ ਕਿ HTET ਦਾ ਐਗਜ਼ਾਮ ਹੁੰਦਾ ਆ ਹਰਿਆਣੇ ਦੇ ਵਿੱਚ, ਤਾਂ ਉੱਥੇ ਉਹ ਮੈਂਸ਼ਨ ਕਰ ਦਿੰਦੇ ਹੁੰਦੇ ਆ ਕਿ ਤੁਸੀਂ ਆਪਦਾ ਰੰਗੀਨ ਪ੍ਰਿੰਟ ਆਊਟ ਕਢਵਾ ਕੇ ਲੈ ਕੇ ਆਓ, ਬਟ ਇਹਨਾਂ ਐਗਜ਼ਾਮ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਵੀ ਗਾਈਡਲਾਈਨ ਨਹੀਂ ਦਿੱਤੀ ਹੁੰਦੀ। ਸੋ ਇਹਨਾਂ ਪ੍ਰੀਖਿਆਵਾਂ ਦੇ ਵਿੱਚ ਤੁਸੀਂ ਆਪਦਾ ਜਿਹੜਾ ਐਡਮਿਟ ਕਾਰਡ ਹੈਗਾ ਜੀ, ਉਹ ਬਲੈਕ ਐਂਡ ਵਾਈਟ ਵੀ ਕਢਵਾ ਸਕਦੇ ਹੋ, ਕੋਈ ਪ੍ਰੋਬਲਮ ਨਹੀਂ ਆਊਗੀ। ਇੱਕ ਗਜ਼ਟਿਡ ਅਫਸਰ ਦੇ ਜਿਹੜੇ ਸਾਈਨ ਹੈਗੇ ਆ ਜੀ, ਕਿਸੇ ਵੀ ਤੁਸੀਂ ਹਾਈ ਸਕੂਲ 'ਚ ਜਾ ਸਕਦੇ ਹੋ। ਆਪਣੇ ਪੰਜਾਬ ਦੇ ਵਿੱਚ ਐਨੇ ਸਰਕਾਰੀ ਸਕੂਲ ਨੇ, ਹਾਈ ਸਕੂਲ ਦੇ ਹੈੱਡਮਾਸਟਰ ਜਾਂ ਫਿਰ ਉੱਥੇ ਜਿਹੜੇ ਵੀ ਇੰਚਾਰਜ ਹੋਣਗੇ, ਤੁਸੀਂ ਉਹਨਾਂ ਤੋਂ ਅਟੈਸਟ ਕਰਵਾ ਸਕਦੇ ਹੋ। ਬਹੁਤ ਘੱਟ ਚਾਂਸਸ ਹੈਗੇ ਆ ਕਿ ਉਹ ਤੁਹਾਨੂੰ ਅਟੈਸਟ ਕਰਨ ਤੋਂ ਨਾ ਕਰਨ। ਅਦਰਵਾਈਜ਼ ਸਾਰੇ ਜਿਹੜੇ ਟੀਚਰਸ ਹੁੰਦੇ ਆ ਜੀ, ਉਹਨਾਂ ਨੂੰ ਪਤਾ ਹੁੰਦਾ ਆ ਕਿ ਇਹ ਵੀ ਆਪਣੇ ਡਿਪਾਰਟਮੈਂਟ 'ਚ ਹੀ ਆਉਣਗੇ। ਜਿਹੜੇ ਬੰਦੇ ਹੁਣ PSTET ਦਾ ਪੇਪਰ ਦੇਣ ਜਾ ਰਹੇ ਆ, ਉਹ ਵੀ ਅੰਡਰਸਟੈਂਡ ਕਰਦੇ ਆ ਇਹਨਾਂ ਸਾਰੀਆਂ ਚੀਜ਼ਾਂ ਨੂੰ। ਸੋ ਤੁਸੀਂ ਉਹਨਾਂ ਤੋਂ ਜਿੰਨਿਆਂ ਦੇ ਵੀ ਸਿਗਨੇਚਰ ਰਹਿੰਦੇ ਆ, ਅਟੈਸਟ ਕਰਾਉਣ ਵਾਲੇ ਰਹਿੰਦੇ ਆ, ਸਟੈਂਪ ਰਹਿੰਦੀ ਆ, ਇਹ ਕੰਮ ਤੁਸੀਂ ਜ਼ਰੂਰ ਕਰਵਾ ਲਓ। ਬਾਕੀ ਐਡਮਿਟ ਕਾਰਡ ਦੇ ਉੱਤੇ ਜਿੰਨੀਆਂ ਵੀ ਇਨਸਟਰਕਸ਼ਨਸ ਦਿੱਤੀਆਂ ਹੋਈਆਂ ਨੇ, ਤੁਸੀਂ ਇਹਨਾਂ ਚੀਜ਼ਾਂ ਨੂੰ ਪੜ੍ਹ ਜ਼ਰੂਰ ਲੈਣਾ ਆ, ਕਿਉਂਕਿ ਕਮੈਂਟ ਸੈਕਸ਼ਨ ਦੇ ਵਿੱਚ ਮੈਂ ਕਾਫੀ ਵਾਰ ਦੇਖਦਾ ਹੁੰਨਾ ਇਹੋ ਜਿਹੇ ਪ੍ਰਸ਼ਨ ਪੁੱਛੇ ਹੁੰਦੇ ਆ ਜਿਹੜੀਆਂ ਸਾਰੀਆਂ ਚੀਜ਼ਾਂ ਇਨਸਟਰਕਸ਼ਨ ਦੇ ਵਿੱਚ ਲਿਖੀਆਂ ਹੁੰਦੀਆਂ ਨੇ। ਸੋ ਜਿਹੜੀਆਂ ਗੱਲਾਂ ਤੁਹਾਨੂੰ ਆਪ ਪੜ੍ਹਨੀਆਂ ਚਾਹੀਦੀਆਂ ਨੇ, ਤੁਸੀਂ ਉਹ ਜ਼ਰੂਰ ਪੜ੍ਹ ਲਿਓ ਐਂਡ ਜ਼ਿਆਦਾ ਐਗਜ਼ਾਮ ਪ੍ਰੈਸ਼ਰ ਲੈਣ ਦੀ ਕੋਈ ਜ਼ਰੂਰਤ ਹੈ ਨਹੀਂ। ਸੋ ਦੋਸਤੋ, ਦਿਓ ਇਜਾਜ਼ਤ। Thank you so much for watching. God bless you all.